ਮਸਲਾ ਜੀ ਇਹ ਆ ਵੀ ਇਹਨਾਂ ਦਾ ਵਟ ਤੋਂ ਮੜਾ ਮੋੜ ਝਗੜਾ ਸੀ ਕੋਈ ਤੇ ਜਿਹੜੇ ਬੰਦੇ ਗਏ ਸੀ ਉਹਨਾਂ ਤੋਂ ਜਾਂ ਮਾਰ ਆਵਾਜ਼ ਮਾਰੀ ਆ ਇਹ ਉੱਤਰ ਕੇ ਕਿਹਾ ਜਲਾ ਉਹਨੇ ਕ ਕਰਤ ਸਮਾਰਤੀ ਆ ਕਿਹਨੇ ਮਾਰੀ ਆ ਮੁੰਡੇ ਨੇ ਮਗਾ ਹੈਗਾ ਨਾ ਉਹਦਾ ਜਿਹਦੇ ਮੱਜੀ ਕਿਰਜੀ ਦਾ ਕਤਲ ਹੋਇਆ ਉਹਦਾ ਨਾਮ ਆ ਉਹਦਾ ਨਾਮ ਗੁਰਪ੍ਰੀਤ ਸਿੰਘ ਹੈ ਮੇਰੇ ਆਪਣੇ ਹਾਂ ਹੀ ਲੱਗਦਾ ਹੈ ਕਿੰਨੀ ਕੁ ਉਮਰ ਹੈ ਦਾ ਇਸ ਦੀ ਉਮਰ ਹੈ ਜੀ 32 ਕੇ ਸਾਲ ਸਾਡੇ ਦੋ ਦਸੰਬਰ ਆ ਵੀ ਅਸੀਂ ਗੁਰਪ੍ਰੀਤ ਸਿੰਘ ਤੇ ਅਸੀਂ ਇਹ ਆਣੇ ਆਪੇ ਸਾਡੇ ਜੇ ਕੋਈ ਕਾਰਵਾਈ ਹੈ ਇਹ ਤਾਂ ਜਲਦੀ ਤੇ ਜਲਦੀ ਹੋਵੇ ਨਹੀਂ ਉਹਨਾਂ ਨੂੰ ਸਰਕਾਰ ਨਹੀਂ ਕਰਨਾ ਜਿੰਨਾ ਚਿਰ ਇਹਦੀ ਕਾਰਵਾਈ ਨਾਲ ਝਗੜਾ ਹੋਇਆ ਹੈਗਾ ਧੋਏ ਝਗੜਾ ਵੱਟ ਤੋਂ ਹੀ ਜਿਹੜੇ ਬੰਦੇ ਨਾਲ ਆਏ ਉਹਨਾਂ ਵੀ ਤੇ ਕਮਰਾ ਨਹੀਂ ਛਡਾਇਆ ਗਾਂ ਹੋ ਕੇ ਵੀ ਗਾਂ ਹੋ ਕੇ ਨਹੀਂ ਛਡਾਇਆ ਜੀ ਪੁਰਾਣਾ ਜਿਹੜਾ ਚੱਲਦਾ ਪਿਆ ਪੁਰਾਣਾ ਕੋਈ ਨਹੀਂ ਅੱਡਾ ਨਵਾਂ ਹੀ ਆਇਆ ਅੱਜ ਹੀ ਸ਼ੁਰੂ ਹੋਇਆ ਇਹ ਆਪਦੀ ਪੜੀ ਜਵਤ ਪਾ ਰਿਹਾ ਹੈ ਤੇ ਵੱਟ ਤੋਂ ਆਵਾਜ਼ ਮਾਰੀ ਤੇ ਗਿਆਤਲਾ ਉਹਨਾਂ ਖਿੱਚ ਕੇ ਤੇ ਉਹ ਜਮਾਦ ਕਰਤ ਕੱਢ ਕੇ ਮਾਰਤੀ ਪਿਓ ਨੇ ਨਲਕਾਰਾ ਮਾਰਦਾ ਫੜ ਲੋ ਨਹੀਂ ਜਾਣੇ ਇਹ ਕੋਈ ਨਹੀਂ ਕੋਈ ਹੈਗੀ ਜਿਨ੍ਹਾਂ ਨੇ ਕਤਲ ਕੀਤਾ ਇਹ ਜਿਹੜਾ ਮੁੰਡਾ ਇਹਦੇ ਨਾਲ ਸਾਡੀ ਰਿਸ਼ਤੇਦਾਰੀ ਸਾਡਾ ਆਪਣੇ ਹੋਏ ਲੱਗਦਾ ਜਿਨ੍ਹਾਂ ਨੇ ਕਤਲ ਕੀਤਾ ਉਹਨਾਂ ਨਾਲ ਸਾਡੀ ਮੇਰੀ ਇਹ ਜਿਹੜਾ ਮੁੰਡਾ ਨਹੀਂ ਜਾਣੇ ਇਹ ਜਿਨ੍ਹਾਂ ਨੇ ਕਤਲ ਉਹ ਹੋਣਾ ਨਹੀਂ ਤੇ ਮੌਕੇ ਤੇ ਉਸ ਤੇ ਕੋਲ ਨਹੀਂ ਹੈਗੇ ਤੇ ਉਸਲੇ ਵਿਚਾਰੇ ਦੀ ਜਾਨ ਨਿਕਲ ਗਈ ਅਸੀਂ ਚੋਕੇ ਪੱਟੀ ਲੈ ਕੇ ਆਏ ਉਹ ਇਹ ਗਏ ਨਹੀਂ ਅਸੀਂ ਆ ਕੇ ਭੱਜ ਉੱਤੇ ਲੈ ਕੇ ਕਿ ਬਚਾਵਾਂਗੇ ਨਹੀਂ ਬਚਾ ਨਹੀਂ ਮੰਗਦਾ ਹੀ ਇਹ ਹੋ ਕਰਦੇ ਨੇ ਸਾਡੀ ਕਾਰਵਾਈ ਪਾਸੇ ਜਲਦੀ ਤੇ ਜਲਦੀ ਆਈ ਉਹ ਜੇ ਸਰਕਾਰ ਨਹੀਂ ਕਰਨਾ ਜਿੱਨਾ ਜਰੇ ਦੀ ਕੋਈ ਕਾਰਵਾਈ ਨਾ ਹੋਈ। ਮਨਮੀਤ ਸਿੰਘ ਖਾਲਸਾ। ਮਨਮੀਤ ਸਿੰਘ ਖਾਲਸਾ। ਕਿਹੜਾ ਪਿੰਡ ਆ? ਪਿੰਡ ਆਪਾਂ ਲੋਕਲੇ ਤੋਂ ਪੱਟੀ ਤੋਂ ਹੀ ਆਂਦਾ। ਕੀ ਲੱਗਦੀ ਤੁਹਾਡੇ ਜਨਾਂ ਦਾ? ਇਹ ਆਪਣੀ ਯਾਰ ਦੋਸਤੀ ਹੈ ਜੀ ਵੀਰਾਂ ਦੀ। ਜੀ ਨਹੀਂ ਦਾ। ਗੁਰਪ੍ਰੀਤ ਨੂੰ। ਇਹ ਕੀ ਗੱਲ ਹੋਈ ਹੈ ਜੀ? ਇਹ ਵੱਟ ਤੋਂ ਝਗੜਾ ਹੋਇਆ ਬਾਈ। ਹਾਂ ਜੀ। ਤੇ ਬਸ ਉਹਨਾਂ ਆਵਾਜ਼ ਮਾਰੀ ਜਾਂਦੇ ਇੱਕੋ ਦਮ ਚਾਕੂ ਮਾਰਨੇ ਸ਼ੁਰੂ ਕਰਦੇ ਉਹਨਾਂ ਲਲਕਾਰਾ ਮਾਰਿਆ ਉਹਦੇ ਪਿਓ ਨੇ। ਸਾਨੂੰ ਤੇ ਬਸ ਇਨਸਾਫ਼ ਦੀ ਮੰਗ ਆ। ਤੇ ਜਲਦੀ ਤੋਂ ਜਲਦੀ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਨਾ ਕਾਤਲਾਂ ਨੂੰ ਫੜਿਆ ਜਾਵੇ ਤੇ ਉਹਨਾਂ ਨੂੰ ਜੋ ਬਣਦੀ ਕਾਰਵਾਈ ਆ ਜਲਦੀ ਨੂੰ ਜਲਦੀ ਪੁਲਿਸ ਉਹਨਾਂ ਨੂੰ ਅਰੈਸਟ ਕਰੇ ਬਸ ਇਹੀ ਨੇ ਗੀ ਬਨਾਤਰ ਸਿੰਘ ਜੀ ਕਿਹੜਾ ਪਿੰਡ ਆਪਣਾ ਬਰਨਾਲਾ ਪਿੰਡ ਦੀ ਕੀ ਗੱਲਬਾਤ ਹੋਈ ਹੈ ਜਿਹੜਾ ਜਿਹੜਾ ਕਤਲ ਕੀਤਾ ਗਿਆ ਕੱਲ ਕੋਈ ਨਹੀਂ ਇਹ ਗੱਲ ਝਗੜਾ ਸੀ ਪਹਿਲੀ ਰਾਤ ਤੇ ਅਸੀਂ ਆਪਦੀ ਪਹਿਲੀ ਚ ਕੰਮ ਕਰਦੇ ਆਂ ਜੀ ਉਹ ਫਿਰੋਤੇ ਹੀ ਵਟ ਤੇ ਬੰਦੇ-ਬੁੰਦੇ ਲੈ ਕੇ ਜੀ ਇਹ ਮੇਰੇ ਨਾਲ ਦਾ ਬੰਦਾ ਵਟ ਪਾਉਣ ਦੇ ਆਪਦੀ ਪਹਿਲੀ ਚ ਆਹ ਇਹਨਾਂ ਨੇ ਆਵਾਜ਼ ਮਾਰੀ ਤੇ ਮਗਰੋਂ ਲਲਕਾਰਾ ਮਾਰ ਕੇ ਮੇਰਾ ਭਰਾ ਮਾਰਕਤ ਹੈ ਕਿੰਨਾ ਨੇ ਆਵਾਜ਼ ਮਾਰੀ ਇਹਨੇ ਸੇਵਾਸੋਂ ਦੇ ਬਗਾਹੋਂ ਆ ਹਾਂਜੀ ਹਾਂਜੀ ਦੋਵੇਂ ਪਿਓ ਪੋਤੇ ਆ ਨਾਲ ਬੰਦੇ ਅਨਿਸ਼ਵਾਤੇ ਹੋਰ ਨਾਲ ਮੈਨੂੰ ਨਾਂ ਨਹੀਂ ਯਾਦ ਕਿਹਨਾਂ ਨੇ ਇਹਨਾਂ ਨੂੰ ਕੀ ਲੱਗਦੇ ਠਾਡੇ ਮੇਰਾ ਬ੍ਰਦਰ ਹੈ ਛੋਟਾ ਇਹ ਨਾ ਇਹਦਾ ਗੁਰਪ੍ਰੀਤ ਸਿੰਘ ਜੀ ਕਿੰਨੀ ਕੁ ਉਮਰ ਕਿੰਨੀ ਹੋਈ 30 ਸਾਲ ਦੀ ਹੈ ਜੀ ਇਹ ਹੈ ਜੀ ਹਾਂਜੀ ਗਾਇ ਲੜਕੀ ਤੇ ਲੜਕਾ ਹੈ ਜੀ ਅੱਛਾ ਜੀ ਹਾਂਜੀ ਕਿੰਨੇ ਕੁ ਜਾਣੇ ਜਿਨ੍ਹਾਂ ਨੇ ਕਤਲ ਕੀਤਾ ਇਹ ਕੋਈ ਚਾਰ ਪੰਜ ਜਾਣੇ ਇੱਥੇ ਕੋਈ ਮੋਟਰ ਤੇ ਭਾਏ ਸੀ ਇਹਨਾਂ ਨੇ ਬੰਦੇ ਆਦੇ ਹਾਂਜੀ ਪਹਿਲਾਂ ਵੀ ਝਗੜਾ ਚੱਲਦਾ ਆ ਰਿਹਾ ਹਾਂਜੀ ਪਹਿਲਾਂ ਤਾਂ ਮਾੜਾ ਮੋੜ ਜਾਈ ਕਿਤੇ ਐਵੇਂ ਵੱਟ ਦਾ ਰੌਲਾ ਥੋੜਾ ਕਾਣਾ ਜਾਈ ਹਾਂਜੀ ਹਾਂਜੀ ਕੀ ਮੰਗ ਕਰੋਗੇ ਹੁਣ ਮੰਗਿਓ ਕਰਦੇ ਜੀ ਮੈਨੂੰ ਇਨਸਾਫ ਮਿਲਣਾ ਚਾਹੀਦਾ ਮੇਰਾ ਨੌਜਵਾਨ ਪੁੱਤ ਮਾਰ ਕੇ ਰੱਖਿਆ ਨੇ